ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਜਿਹੜੀ ਮੈਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਈ ਹਾਂ, ਉਹ ਹੇਅਰ ਸਟਾਈਲ ਤੇ ਆ, ਜਿਹੜਾ ਕਾਫੀ ਤੁਸੀਂ ਜਿਹੜੀਆਂ ਮੇਰੀਆਂ ਵੀਡੀਓ ਹੇਅਰ ਸਟਾਈਲ ਤੇ ਪਸੰਦ ਕਰ ਰਹੇ ਹੋ ਕਿ ਮੈਂ ਜਿਹੜੇ ਬਿਲਕੁਲ easy ਸਿੰਪਲ ਜਿਹੜੇ ਅਸੀਂ ਜਿਹੜੇ ਮਿੰਟਾਂ ਸਕਿੰਟਾਂ 'ਚ ਬੰਨ ਤਿਆਰ ਕਰ ਸਕਦੇ ਹਾਂ, ਉਹ ਮੈਂ ਨਵੇਂ ਨਵੇਂ ਬੰਨ ਜਿਹੜੇ ਆ ਉਹ ਜੂੜੇ ਆ ਉਹ ਟਰਾਈ ਕਰਦੀ ਰਹਿੰਦੀ ਆ, ਕਿਉਂਕਿ ਮੋਸਟਲੀ ਭੈਣਾਂ ਦੇ ਕੋਲੋਂ ਕੀ ਹੈ ਕਿ ਜਿਹੜੇ ਔਖੇ ਬੰਨ ਆ ਉਹ ਨਹੀਂ ਹੁੰਦੇ, ਤੇ ਸਾਨੂੰ ਇਹ ਹੁੰਦਾ ਕਿ ਕੋਈ ਈਜ਼ੀਐਸਟ, ਸਭ ਤੋਂ ਸੌਖਾ ਮੈਥਡ ਹੋਵੇ ਜਿਹਦੇ ਨਾਲ ਅਸੀਂ ਸੌਖੇ ਤਰੀਕੇ ਨਾਲ ਕੋਈ ਨਾ ਕੋਈ ਸਟਾਈਲਿਸ਼ ਬੰਨ ਕਰਕੇ ਤੇ ਵਿਆਹ ਸ਼ਾਦੀ ਫੰਕਸ਼ਨ ਤੇ ਅਸੀਂ ਜਾ ਸਕੀਏ। ਤੇ ਮੈਂ ਕੋਈ ਵੀ ਟਫ ਜਿਹੜੇ ਬੰਨ ਨਹੀਂ ਜਿਹੜੇ ਉਹ ਬਣਾਉਂਦੀ, ਬਿਲਕੁਲ easy ਤੇ ਦੇਖਣ 'ਚ ਵੀ ਸੋਹਣੇ ਲੱਗਣ, ਤੇ ਇਹਨਾਂ ਦੇ ਵਿੱਚ ਵੱਡੇ ਵਾਲ ਜਾਂ ਛੋਟੇ ਵਾਲ ਕੁਝ ਵੀ ਮੈਟਰ ਨਹੀਂ ਕਰਦੇ। ਤੇ ਮੈਂ ਮੋਸਟਲੀ ਛੋਟੇ ਵਾਲਾਂ ਵਾਸਤੇ ਬੰਨ ਲੈ ਕੇ ਆਉਂਦੀ ਹਾਂ, ਕਿਉਂਕਿ ਮੇਰੇ ਵਾਲ ਵੀ ਛੋਟੇ ਨੇ। ਤੇ ਲੌਂਗ ਹੇਅਰਸ ਦਾ ਤਾਂ ਅਸੀਂ ਕੋਈ ਵੀ ਸਟਾਈਲ ਕਰ ਸਕਦੇ ਹਾਂ, ਤੇ ਜਦੋਂ ਅਸੀਂ ਛੋਟੇ ਹੇਅਰਸ ਦਾ ਬੰਨ ਬਣਾਉਂਦੇ ਹਾਂ, ਜੂੜਾ ਬਣਾਉਂਦੇ ਹਾਂ, ਤਾਂ ਉਹ ਬਹੁਤ ਹੀ ਔਖਾ ਹੁੰਦਾ ਹੈ। ਤੇ ਅਸੀਂ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਨਾ ਕੋਈ ਪੈਸੇ ਦੀ ਕੋਸਟ ਤੇ ਨਾ ਹੀ ਵੇਸਟ ਆਫ ਟਾਈਮ, ਤੇ ਬਿਲਕੁਲ easy ਤਰੀਕੇ ਦੇ ਨਾਲ ਬਿਨਾਂ ਕਿਸੇ ਦੀ ਹੈਲਪ ਦੇ ਅਸੀਂ easy ਬਨ ਬਣਾ ਸਕਦੇ ਹਾਂ, ਤੇ ਜਿਹਨੂੰ ਜਿਹੜਾ ਸਿੱਖਣ ਦੇ ਵਿੱਚ ਬਿਲਕੁਲ ਵੀ ਟਾਈਮ ਨਹੀਂ ਲੱਗਦਾ, ਬਸ ਜਸਟ ਇੱਕ ਵਾਰੀ ਦੇਖੀਏ ਤੇ ਅਸੀਂ ਉਹ ਟਰਾਈ ਕਰ ਸਕਦੇ ਹਾਂ। ਤੇ ਇਹ ਬੰਨ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ, ਅੱਜ ਮੈਂ ਇੱਕ ਨਵਾਂ ਬੰਨ ਟਰਾਈ ਕੀਤਾ ਸੀਗਾ ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕਰਾਂ। ਦੇਖਣ 'ਚ ਵੀ ਸੋਹਣਾ ਲੱਗਦਾ ਹੈ ਤੇ ਸਭ ਤੋਂ ਈਜ਼ੀਐਸਟ, ਮੈਂ ਕਹਿ ਸਕਦੀ ਹਾਂ ਕਿ ਵਰਲਡਸ ਈਜ਼ੀਐਸਟ ਬੰਨ ਇਹੋ ਹੀ ਹੋਣਾ ਹੈ। ਤੇ ਇਹ ਕਿਸ ਤਰੀਕੇ ਨਾਲ ਟਰਾਈ ਕਰਨਾ ਹੈ, ਆਓ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਵੀਡੀਓ ਨੂੰ ਜੇ ਤੁਹਾਨੂੰ ਥੋੜੀ ਜਿਹੀ ਥੋੜੀ ਜਿਹੀ ਵੀ ਪਸੰਦ ਆਈ ਹੋਵੇ, ਸੌ ਚੋਂ ਦਸ ਪਰਸੈਂਟ ਵੀ ਪਸੰਦ ਆਈ ਹੋਵੇ, ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸ਼ੇਅਰ ਕਰਨ ਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਤੇ ਫਿਰ ਸਾਡਾ ਹੋਰ ਵੀ ਮਨ ਕਰਦਾ ਕਿ ਅਸੀਂ ਤੁਹਾਡੇ ਵਾਸਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਈਏ। ਤੇ thank you so ਮੱਚ, ਤੁਸੀਂ ਜਿਹੜਾ ਵਾ ਪਹਿਲੀਆਂ ਵੀਡੀਓ ਨੂੰ ਜਿਹੜਾ ਬਹੁਤ ਪਿਆਰ ਦੇ ਰਹੇ ਹੋ ਤੇ ਸਾਡੀ ਫੈਮਿਲੀ ਦੇ ਵਿੱਚ ਵੀ ਬਹੁਤ ਵਾਧਾ ਹੋ ਰਿਹਾ ਹੈ। ਤੇ ਇਸ ਕਰਕੇ ਜੇ ਤੁਸੀਂ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸਾਡੀ ਵੀਡੀਓ ਦੇ ਨਾਲ ਇਸੇ ਤਰੀਕੇ ਨਾਲ ਬਣੇ ਰਹੋ ਤੇ ਸਾਨੂੰ ਪਿਆਰ ਦਿੰਦੇ ਰਹੋ। ਤੇ ਅੱਜ ਅਸੀਂ ਕਿਹੜਾ ਬੰਨ ਕਰਾਂਗੇ, ਉਹ ਤੁਹਾਡੇ ਨਾਲ ਕਰਦੇ ਹਾਂ ਅਸੀਂ ਟਰਾਈ। ਤੇ ਮੇਰੇ ਵਾਲ ਨੇ ਬਿਲਕੁਲ ਛੋਟੇ ਤੇ ਨਾਲ ਇਹ ਕਰਲੀ, ਤੇ ਇਹਨਾਂ ਦਾ ਅਸੀਂ ਜਿਹੜਾ ਮੈਂ ਤੁਹਾਨੂੰ ਬੰਨ ਬਣਾ ਕੇ ਦੱਸਾਂਗੀ। ਤੇ ਇਹਦੇ ਵਾਸਤੇ ਸੇਮ ਹੀ ਗੱਲ ਕਿ ਅੱਗੋਂ ਤੁਸੀਂ ਜੋ ਵੀ ਪ੍ਰੋਸੈਸ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਜਿਸ ਤਰੀਕੇ ਨਾਲ ਵੀ ਸਟਾਈਲ ਕਰਨਾ ਚਾਹੁੰਦੇ ਹੋ। ਤੇ ਮੈਂ ਤੁਹਾਨੂੰ ਬੈਕ ਤੋਂ ਕਰਕੇ ਦੱਸਾਂਗੀ ਕਿ ਅਸੀਂ ਕਿਸ ਤਰੀਕੇ ਨਾਲ ਕਰਨਾ ਹੈ। ਤੇ ਨਾਰਮਲੀ ਅਸੀਂ ਜਿਹੜਾ ਹੇਅਰਸ ਵਾ ਉਹਨਾਂ ਨੂੰ ਕੌਮ ਕਰ ਲਵਾਂਗੇ। ਤੁਸੀਂ ਕੋਈ ਵੀ ਸਟਾਈਲ ਅੱਗੇ ਕਰਨਾ ਚਾਹੋ ਤਾਂ ਕਰ ਸਕਦੇ ਹੋ, ਤੇ ਮੈਂ ਤੁਹਾਨੂੰ ਸਿੰਪਲ ਹੀ ਅੱਗੋਂ ਕਰਕੇ ਦੱਸਾਂਗੀ, ਕਿਉਂਕਿ ਸਾਨੂੰ ਟਾਈਮ ਦਾ ਮੈਟਰ ਹੁੰਦਾ ਹੈ, ਵੀਡੀਓ ਲੰਬੀ ਹੋ ਜਾਂਦੀ ਹੈ। ਤੇ ਪਿੱਛੋਂ ਇਹਨੂੰ ਕਰ ਲਈ, ਪਿੱਛੋਂ ਅਸੀਂ ਜਿਹੜੀ ਆ ਉਹ ਪੋਨੀ ਟੇਲ ਕਰ ਲਵਾਂਗੇ। ਤੇ ਪੋਨੀ ਟੇਲ ਕਰ ਲਈ ਤਾਂ ਤੁਸੀਂ ਕੋਈ ਵੀ ਛੋਟੀ ਬਲੈਕ ਰਬੜ ਲੈ ਲਿਓ। ਤੇ ਇਹ ਮੈਂ ਬਲੈਕ ਰਬੜ ਲੈ ਲਈ ਹੈ। ਜਿਹੜਾ ਸਾਰੇ ਵਾਲ ਨਹੀਂ ਕੱਢਣੇ, ਜਸਟ ਇੰਨੇ ਕੁ ਵਾਲ ਲੈ ਕੇ ਜਾਣੇ ਆ। ਇਹ ਵਾਲ ਤੁਹਾਡੇ ਇਸ ਤਰੀਕੇ ਨਾਲ ਤੁਸੀਂ ਕਰ ਲੈਣਾ, ਸਾਰੇ ਪੋਨੀ ਚੋਂ ਵਾਲ ਨਹੀਂ ਕੱਢਣੇ, ਜਸਟ ਇੰਨੇ ਕੁ ਕਰਕੇ। ਤੇ ਫਿਰ ਤੁਸੀਂ ਕੀ ਕਰਨਾ ਹੈ, ਇਹ ਜਿਹੜੇ ਵਾਲ ਆ ਇਹਨਾਂ ਨੂੰ ਤੁਸੀਂ ਇਸ ਤਰੀਕੇ ਨਾਲ ਅਪ ਕਰ ਲੈਣਾ ਹੈ। ਇਸ ਤਰੀਕੇ ਨਾਲ ਦੋਨੋਂ ਕਾਰਨਰ ਪਕੜ ਕੇ, ਇਹ ਇੱਕ ਛੋਟਾ ਜਿਹਾ ਕਲਚਰ ਹੈ ਤੇ ਇਹਨੂੰ ਇਸ ਤਰੀਕੇ ਨਾਲ ਤੁਸੀਂ ਇੱਥੇ ਟਾਈ ਕਰ ਲੈਣਾ ਹੈ। ਇਹ ਦੇਖੋ, ਇੱਥੋਂ ਫਲਫੀ ਜਿਹਾ ਬਣ ਗਿਆ। ਫਿਰ ਬਾਕੀ ਤੁਸੀਂ ਕੀ ਕਰਨਾ ਹੈ, ਇਹਨਾਂ ਵਾਲਾਂ ਨੂੰ ਇਸ ਤਰੀਕੇ ਨਾਲ ਕਰਕੇ ਇਸ ਕਲਚਰ ਦੀ ਉੱਪਰ ਦੀ ਕਰਕੇ ਦੇਖੋ, ਤੇ ਇੱਥੇ ਸਾਰੇ ਵਾਲ ਜੇ ਤੁਹਾਡੇ ਲੌਂਗ ਨੇ ਹੇਅਰ ਤਾਂ ਤੁਸੀਂ ਇਧਰ ਨੂੰ ਸਾਈਡ ਨੂੰ ਫਲਫੀ ਰਹਿਣ ਦਿਓ ਤੇ ਓਪਨ ਰਹਿਣ ਦਿਓ, ਜਾਂ ਤੁਸੀਂ ਜਿਹੜਾ ਵਾ ਉਹਨਾਂ ਨੂੰ ਫੋਲਡ ਕਰਕੇ ਅੰਦਰ ਨੂੰ ਟਵਿਸਟ ਕਰ ਸਕਦੇ ਹੋ। ਤੇ ਇੱਥੇ ਜਿਹੜੀ ਫਲਾਵਰਸ ਪਿੰਨ ਹੈ, ਇਹਨਾਂ ਦੀ ਹੈਲਪ ਦੇ ਨਾਲ ਇਹਨਾਂ ਸਾਰੇ ਹੇਅਰਸ ਨੂੰ ਇੱਥੇ ਟਾਈ ਕਰ ਦਿਓ। ਦੇਖੋ, ਬਹੁਤ ਹੀ ਸੌਖਾ ਤੇ easy bun ਬਣ ਕੇ ਤਿਆਰ ਹੋ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੌਖਾ ਤੇ easy ਤੇ ਵਧੀਆ ਦਿਖਣ ਵਾਲਾ ਸਟਾਈਲਿਸ਼ bun ਹੈ। ਇਹਦੇ ਵਿੱਚ ਕੋਈ ਵੀ ਜਿਹੜਾ ਵਾ ਉਹ ਔਖ ਨਹੀਂ ਹੈਗੀ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ bun try ਕਰ ਸਕਦੇ ਹੋ ਤੇ ਆਪਣੀ ਲੁੱਕ ਨੂੰ ਵਧੀਆ ਜਿਹੜਾ ਵਾ ਉਹ ਨਿਖਾਰ ਸਕਦੇ ਹੋ। ਤੇ ਇਹ ਬਹੁਤ ਸੌਖਾ ਹੈ ਤੇ ਸਭ ਤੋਂ ਸੌਖਾ ਹੈ, ਤੇ ਇਹਦੇ ਵਿੱਚ ਬਿਲਕੁਲ ਵੀ ਨਹੀਂ ਲੱਗਦਾ ਕਿ ਤੁਹਾਡੇ ਵਾਲ ਜਿਹੜੇ ਆ ਉਹ ਬਿਲਕੁਲ ਛੋਟੇ ਨੇ। ਦੇਖੋ, ਬਹੁਤ ਹੀ ਸੌਖਾ bun ਹੈ ਤੇ ਤੁਸੀਂ ਇਹਦੇ ਉੱਪਰੋਂ ਦੀ ਕੋਈ ਜਿਹੜਾ ਵਾ ਉਹ ਸਟਾਈਲਿਸ਼ ਹੋਰ ਵੀ ਕੁਝ ਲਗਾ ਸਕਦੇ ਹੋ। ਤੇ ਜੋ ਮੇਰੇ ਕੋਲ ਅਵੇਲੇਬਲ ਸੀ ਤੁਸੀਂ ਮੈਂ ਤੁਹਾਨੂੰ ਉਹ ਲਗਾ ਕੇ ਦੱਸਤਾ। ਤੇ ਇਸ ਤਰੀਕੇ ਨਾਲ ਸੌਖਾ bun ਤੁਸੀਂ ਬਣਾ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਥੋੜੀ ਜਿਹੀ ਵੀ ਪਸੰਦ ਆਈ ਹੋਵੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦੇਣਾ ਤੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਵੀਡੀਓ ਕਿਸ ਤਰੀਕੇ ਦੀ ਲੱਗੀ ਤੇ ਤੁਸੀਂ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ, ਕਿਹੜੀ ਜਗ੍ਹਾ ਤੋਂ ਤੁਸੀਂ ਬਿਲੋਂਗ ਕਰਦੇ ਹੋ, ਇਹ ਵੀ ਤੁਹਾਨੂੰ ਸਾਨੂੰ ਜਿਹੜਾ ਜ਼ਰੂਰ ਦੱਸਣਾ। ਤੇ ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਤੇ ਬੈਨੀਫੀਸ਼ੀਅਲ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।